ਹੈਲੋ ਬੱਚੋ, ਅੱਜ ਅਸੀਂ ਕਰਾਂਗੇ ਇੱਕ ਨਵਾਂ ਲੇਖ, ਮੋਬਾਈਲ ਫੋਨ। ਠੀਕ ਹੈ, ਤੁਸੀਂ ਵੀ ਜਾਣਦੇ ਹੋ ਨਾ ਮੋਬਾਈਲ ਫੋਨ ਨੂੰ, ਸੈੱਲ ਫੋਨ। ਠੀਕ ਹੈ, ਤੋ ਅਸੀਂ ਇਸ ਦੀਆਂ 12 ਲਾਈਨਾਂ ਕਰਾਂਗੇ। ਠੀਕ ਹੈ, ਆਸਾਨ ਜਿਹੀਆਂ। ਤੋ ਚਲੋ ਸਟਾਰਟ ਕਰਦੇ ਹਾਂ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੇ ਤੋਂ ਕਿਹੜਾ ਮੋਬਾਈਲ ਆ, ਤੁਹਾਡੇ ਘਰ ਦੇ ਵਿੱਚ ਕਿਹੜਾ ਮੋਬਾਈਲ ਰੱਖਿਆ ਹੋਇਆ ਹੈ। ਠੀਕ ਹੈ, ਨੰਬਰ 1 ਹੈ, ਮੋਬਾਈਲ ਫੋਨ ਸੰਚਾਰ ਦਾ ਹਰਮਨ ਪਿਆਰਾ ਸਾਧਨ ਹੈ। ਠੀਕ ਹੈ। ਨੰਬਰ 2, ਇਸ ਨੂੰ ਸੈੱਲ ਫੋਨ ਤੇ ਸਮਾਰਟਫੋਨ ਵੀ ਕਿਹਾ ਜਾਂਦਾ ਹੈ। ਠੀਕ ਹੈ। ਨੰਬਰ 3, ਸਭ ਤੋਂ ਪਹਿਲਾਂ ਇਸ ਦੀ ਵਰਤੋਂ 1973 ਵਿੱਚ ਅਮਰੀਕਾ ਵਿੱਚ ਹੋਈ। ਠੀਕ ਹੈ, ਸਭ ਤੋਂ ਪਹਿਲਾਂ ਅਮਰੀਕਾ ਵਿੱਚ ਆਇਆ ਸੀ ਇਹ। ਠੀਕ ਹੈ। ਨੰਬਰ 4, ਭਾਰਤ ਵਿੱਚ ਮੋਬਾਈਲ ਫੋਨ ਪਹਿਲੀ ਵਾਰ 1994 ਵਿੱਚ ਆਇਆ। ਠੀਕ ਹੈ, ਕਿੰਨਾ ਫਾਸਲਾ ਹੈ ਨਾ ਇਹਨਾਂ ਦੇ ਵਿੱਚ, ਤੇ 94 ਵਿੱਚ ਸਾਡੇ ਆਇਆ। ਨੰਬਰ 5, ਇਹ ਹੁਣ ਮਨੁੱਖੀ ਜੀਵਨ ਦਾ ਮਹੱਤਵਪੂਰਨ ਹਿੱਸਾ ਬਣ ਚੁੱਕਾ ਹੈ। ਠੀਕ ਹੈ, ਹਿੱਸਾ ਬਣ ਗਿਆ ਨਾ ਕਿ ਹਰ ਇੱਕ ਬੱਚਾ ਵੀ ਤੋਂ ਲੈ ਕੇ ਜਵਾਨ ਤੱਕ ਸਾਰੇ ਮੋਬਾਈਲ ਚੁੱਕੀ ਫਿਰਦੇ ਆ। ਠੀਕ ਹੈ ਨਾ। ਨੰਬਰ 6, ਇਸ ਨਾਲ ਅਸੀਂ ਦੂਰ ਦੁਰਾਡੇ ਬੈਠੇ ਰਿਸ਼ਤੇਦਾਰਾਂ ਨਾਲ ਆਸਾਨੀ ਨਾਲ ਗੱਲ ਕਰ ਸਕਦੇ ਹਾਂ। ਠੀਕ ਹੈ। ਨੰਬਰ 7, ਇਸ ਦੇ ਆਉਣ ਨਾਲ ਮਨੁੱਖੀ ਜੀਵਨ ਹੋਰ ਵੀ ਬਹੁਤ ਸਾਰੇ ਕੰਮ ਸੌਖੇ ਹੋ ਗਏ ਹਨ। ਮਨੁੱਖੀ ਜੀਵਨ ਦੇ ਜਿਹਦੇ ਹੋਰ ਵੀ ਬਹੁਤ ਸਾਰੇ ਕੰਮ ਜਿਹੜੇ ਸੀਗੇ ਨਾ, ਉਹ ਆਸਾਨ ਹੋ ਗਏ, ਸੌਖੇ ਹੋ ਗਏ ਆ। ਨੰਬਰ 8, ਬਿਜਲੀ, ਪਾਣੀ, ਹੋਰ ਵੀ ਬਹੁਤ ਸਾਰੀਆਂ ਸੇਵਾਵਾਂ ਦੀ ਘਰ ਬੈਠਿਆਂ ਹੀ ਫੋਨ ਰਾਹੀਂ ਔਨਲਾਈਨ ਅਦਾਇਗੀ ਕਰ ਸਕਦੇ ਹਾਂ। ਠੀਕ ਹੈ, ਜਿੱਦਾਂ ਕਿ ਅਸੀਂ ਘਰ ਬੈਠੇ ਹੁੰਦੇ, ਬਿਜਲੀ ਦਾ ਬਿੱਲ, ਪਾਣੀ ਦਾ ਬਿੱਲ ਜਾਂ ਹੋਰ ਵੀ ਔਨਲਾਈਨ ਚੀਜ਼ਾਂ ਜਿਹੜੀਆਂ ਆ, ਅਸੀਂ ਫੋਨ 'ਤੇ ਘਰ ਬੈਠੇ ਕਰ ਲੈਂਦੇ ਹਾਂ। ਹੁਣ ਤਾਂ ਇੱਥੇ ਤੱਕ ਕਿ ਅਸੀਂ ਅਪਲਾਈ ਜੋ ਜੋਬ ਲਈ ਕਿਸੇ ਲਈ ਕਰਨਾ ਹੁੰਦਾ ਨਾ, ਤਾਂ ਕਿਸੇ ਵੀ ਕੋਈ ਕੰਮ ਲਈ ਕਰਨਾ ਹੋਵੇ ਤਾਂ ਅਸੀਂ ਘਰ ਬੈਠੇ ਕਰ ਲੈਂਦੇ ਹਾਂ। ਠੀਕ ਹੈ। ਨੰਬਰ 9, ਬੈਂਕ ਖਾਤਿਆਂ ਦੀ ਜਾਣਕਾਰੀ ਘਰ ਬੈਠੇ ਹੀ ਇਸ ਰਾਹੀਂ ਰੱਖੀ ਜਾ ਸਕਦੀ ਹੈ। ਠੀਕ ਹੈ ਨਾ। ਨੰਬਰ 10, ਇਹ ਮਨ ਪਰਚਾਵੇ ਦਾ ਵੀ ਵਧੀਆ ਸਾਧਨ ਹੈ। ਨੰਬਰ 11, ਠੀਕ ਹੈ, ਨੰਬਰ 11 ਕੀ ਹੈ?
ਇਸ ਦੀ ਲੋੜ ਤੋਂ ਜ਼ਿਆਦਾ ਵਰਤੋਂ ਸਿਹਤ ਲਈ ਹਾਨੀਕਾਰਕ ਹੈ। ਠੀਕ ਹੈ, ਜਦੋਂ ਅਸੀਂ ਇਸ ਦੀ ਜ਼ਿਆਦਾ ਵਰਤੋਂ ਕਰਦੇ ਹਾਂ ਤੇ ਸਾਡੀਆਂ ਸਿਹਤ ਲਈ ਹਾਨੀਕਾਰਕ ਹੈ, ਅੱਖਾਂ ਖਰਾਬ ਹੋ ਜਾਂਦੀਆਂ ਆ। ਕਈ ਤਾਂ ਦਿਮਾਗੀ ਤੌਰ 'ਤੇ ਵੀ ਜ਼ਿਆਦਾ ਫੋਨ ਦੇਖਣ ਨਾਲ, ਗੇਮ ਵਗੈਰਾ, ਦਿਮਾਗੀ ਤੌਰ 'ਤੇ ਪਰੇਸ਼ਾਨ ਹੋ ਜਾਂਦੇ ਆ। ਠੀਕ ਹੈ। ਨੰਬਰ 12, ਇਸ ਦੀ ਵਰਤੋਂ ਜ਼ਿਆਦਾ ਹੋਣ ਨਾਲ ਬੱਚਿਆਂ ਦਾ ਧਿਆਨ ਪੜ੍ਹਾਈ ਵੱਲ ਘੱਟ ਗਿਆ ਹੈ। ਠੀਕ ਹੈ, ਉਹ ਤੁਸੀਂ ਆਪ ਹੀ ਮਹਿਸੂਸ ਕਰਦੇ ਹੋਵੋਗੇ, ਸਾਰੇ ਮਹਿਸੂਸ ਕਰਦੇ ਆ ਕਿ ਬੱਚੇ ਹੁਣ ਪੜ੍ਹਾਈ ਵੱਲ ਘੱਟ ਧਿਆਨ ਅਤੇ ਫੋਨ ਵੱਲ ਜ਼ਿਆਦਾ ਧਿਆਨ ਦੇਣ ਲੱਗ ਪਏ ਹਨ। ਠੀਕ ਹੈ, ਇਹ ਹੋ ਗਿਆ ਤੁਹਾਡਾ ਮੋਬਾਈਲ ਫੋਨ ਲੇਖ। ਠੀਕ ਹੈ, ਇਹਨੂੰ ਤੁਸੀਂ ਚੰਗੀ ਤਰ੍ਹਾਂ ਯਾਦ ਕਰ ਲੈਣਾ। ਓਕੇ, ਨੈਕਸਟ ਅਸੀਂ ਕਿਸੇ ਹੋਰ ਟੌਪਿਕ 'ਤੇ ਲੇਖ ਕਰਾਂਗੇ। Okay, bye.